ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਕੀ ਪਤਾ ਕਦੋਂ ਮਰਜੀ ਆ ਕੁੰਡੀ ਤਾਂ ਕੁੱਟ ਲਈਏ ਭੈਣ।
ਪਾਲੇ ਨੂੰ ਕਿਉਂ ਯਾਰ, ਹੱਥ ਬਣਾ ਲੈ, ਬਾਹਰ ਵਗ ਜਾ ਯਾਰ।
ਮੈਂ ਨਹੀਂ ਬਾਹਰ ਜਾਂਦਾ, ਮੈਂ ਤਾਂ ਇੱਥੇ ਹੀ ਬੈਠੂ।
ਤੂੰ ਇੱਥੇ ਕਾਹਦਾ ਬੈਠੇਂਗਾ? ਕੀ ਗੱਲ ਕਰਨੀ ਹੈ ਤੂੰ?
ਮੈਂ ਤੇਰੇ ਨਾਲ ਗੱਲ ਕਰਨੀ ਹੈ।
ਮੇਰੇ ਨਾਲ ਕਾਹਦੀ ਕਰਨੀ ਹੈ ਯਾਰ? ਅਸੀਂ ਦੋਨੇ ਜੀ ਵਗ ਹੀ ਜਾਂਦੇ ਹਾਂ ਫਿਰ।
ਕੋਲੋਂ ਦੋਨੇ ਜੀ? ਸਾਲਾ ਦੋਨੇ ਜੀ ਦਾ।
ਮਾਰੀ ਜਾਂਦੇ।
ਲੱਤਾਂ ਤੋੜ ਦੂੰ ਮੈਂ ਤੇ ਕਰੇ ਆਪਣਾ।
ਚੱਲ ਫਿਰ ਤੂੰ ਜਾ, ਜਾ ਭਾਈ।
ਫੇਰ ਮਿਲਦੇ ਆ।
ਆ ਫਿਰ ਜਾ ਫਿਰ।
ਉਹਦਾ ਜਾ ਇੱਧਰ।
ਉਹਨੇ ਘਰੇ ਜਾਣੀ ਹੈ ਯਾਰ।
ਐ ਵੀ ਜਾਣਾ ਯਾਰ।
ਰੌਲਾ ਪਵਾਈ ਜਾਂਦਾ ਯਾਰ।
ਮੈਂ ਹੈ।
ਹਾਂ, ਫਿਰ ਉਹੀ ਗੱਲ ਯਾਰ, ਫਿਰ
ਜਾਣਾ ਇਹਨੇ। ਮੈਂ
ਕਮਾਲ ਕਰੀ ਜਾਂਦਾ ਯਾਰ।
ਕਮਾਲ ਕਰੀ ਜਾਂਦਾ।
ਗੱਲ ਕਰ, ਪਾਲੇ ਨੂੰ।
ਹਾਂ।
ਹੈਂ?
ਨਹੀਂ ਦੱਸ।
ਗਾਂਹ ਨਾ ਗੱਲ ਕਰੀਂ ਫਿਰ।
ਉਹ ਨਹੀਂ ਯਾਰ, ਕੋਈ ਯਕੀਨ ਵੀ ਹੁੰਦਾ ਹੈ।
ਆਊਂ ਗੱਲ ਕਰ ਲੈ, ਬਹਿ ਜਾ ਚੱਲ।
ਚੰਗਾ।
ਤੂੰ ਮੈਨੂੰ ਨਿਗਾਹ ਰੱਖ ਲੈ ਮੇਰੇ ਨਹੀਂ, ਉਹ ਨਹੀਂ ਕੁਛ ਕਹਿੰਦਾ, ਸੁਭਾਅ ਦਾ ਬੜਾ ਇੱਜ਼ਤ ਪੱਖੋਂ ਤਾਂ ਇੱਕ ਨੰਬਰ ਬੰਦਾ ਇਹ, ਆਏਂ ਨਹੀਂ ਹੈ ਸਾਡੇ ਖਾਨਦਾਨ ਚ।
ਹਾਂ, ਤੂੰ ਨਿਗਾਹ ਰੱਖ।
ਮੇਰਾ ਬਾਪੂ ਵੀ ਐਂ ਸੀ, ਆਏਂ ਨਹੀਂ। ਨਹੀਂ ਤੇ ਮੈਂ ਆ ਗਿਆ ਪਿਸ਼ਾਬ ਕਰਿਆ, ਤੇਰੇ ਹੱਥ ਵੀ ਨਹੀਂ ਲਾਉਂਦਾ ਇਸ ਗੱਲੋਂ, ਸੋਨੇ ਦਾ ਰੁਪਈਆ।
ਉੱਠ ਕੇ ਕੋਈ ਸਰੀ।
ਸੋਨੇ ਦਾ ਰੁਪਈਆ ਬੰਦਾ ਇਸ ਗੱਲੋਂ, ਇਹ ਮੈਂ ਤੈਨੂੰ ਮੰਨਦਾ।
ਬਹਿ ਜਾ, ਬਹਿ ਜਾ ਭਾਈ, ਬਹਿ ਜਾ।
ਬਸ ਆ ਗਿਆ ਮੈਂ, ਬਹਿ ਜਾ।
ਬਹਿ ਜਾ ਚਰਨੂ, ਬਹਿ ਜਾ।
ਆਏਂ ਨਹੀਂ ਕੁਛ ਕਹਿੰਦਾ। ਨਾ, ਨਾ, ਇੱਕ ਸੋਨੇ ਦਾ ਰੁਪਈਆ ਬੰਦਾ, ਇਹ ਤਾਂ ਆਪਦੀ ਬਹੂ ਦੇ ਨੇੜੇ ਵੀ ਨਹੀਂ ਲੱਗਾ, ਮੈਂ ਹੀ ਜਿੰਨੇ ਵਾਰੀ ਕਰਿਆ ਮੈਂ ਹੀ।
ਕੀ ਕਰਿਆ ਤੇਰੀ ਭੈਣ ਦੀ।
ਪਰਿਵਾਰਕ, ਪਰਿਵਾਰਕ,
ਸਾਲਾ ਬਹੂ ਨਾਲ ਕਰਿਆ।
ਨਹੀਂ ਗੱਲ ਕਰਦੇ ਆ।
ਕਾਹਦੀ ਗੱਲ ਕਰਦਾ ਤੂੰ?
ਉਦੋਂ ਕੰਮ ਨਹੀਂ ਕਰਦੇ, ਫਿਰ ਦਵਾਈ ਦਵੂਈ ਲਈ।
ਸਾਲਾ।
ਆ ਬੰਦਾ ਸੋਨੇ ਦਾ
ਮੈਂ ਤੈਨੂੰ ਦੱਸਤਾ, ਮੇਰੀ ਗੱਲ ਸੁਣ ਲਾ।
ਪਾਲੇ ਉਠਾ ਲੈ।
ਕੀ ਪਾਲੇ ਉਠਾ ਲਿਆ ਮੈਂ?
ਨਿਗਾਹ, ਨਿਗਾਹ।
ਮਾੜਾ ਜਲਦੀ ਆ ਜਾਇਓ।
ਆ ਗਿਆ ਇੱਕ ਮਿੰਟ ਚ।
ਬਹਿ ਜਾ। ਮੇਰੀ ਗੱਲ ਸੁਣ, ਜਿੰਨਾ ਚਿਰ ਮੈਂ ਨਹੀਂ ਕਹਿੰਦਾ ਅੰਦਰ ਨਹੀਂ ਵੜਨਾ।
ਤੂੰ ਤਾਂ ਕਹਿੰਦਾ ਹੀ ਨਹੀਂ ਤੜਕੇ।
ਮੈਂ, ਹਾਂ, ਮੈਂ ਤੈਨੂੰ ਦੱਸਤੀ ਕਿ ਆਹ ਵਿਚਾਲਾ ਹੋ ਜੇ।
10 ਮਿੰਟ ਗੱਲ ਕਰ। ਕੋ ਜਾ ਵਿਚਾਲਾ, ਮੈਂ ਚੱਕੀ ਚਲਾਉਣੀ ਆ ਵਿਚਾਲਾ।
ਹੋਰ ਹੁਣ?
ਰੌਲਾ ਪਾਈ ਜਾਣਾ, ਪਰਚਾ ਹੋ ਗਿਆ ਨਾ, ਬੁੜੀ ਰੱਖਾਈ ਹੱਡ ਨੇ।
ਤੇਰੇ ਤੇ ਨਹੀਂ ਹੁੰਦਾ ਹੈ?
ਜੇਲ੍ਹ ਚ ਹੱਡ।
ਤੇਰੇ ਤੇ ਨਹੀਂ ਹੁੰਦਾ?
ਮੇਰਾ ਪਰਿਵਾਰ ਹੈ ਯਾਰ।
ਕਾਹਦਾ ਪਰਿਵਾਰ ਹੈ? ਸਾਲਾ ਪਰਿਵਾਰ ਦਾ। ਮੈਂ ਨਾ ਤਾਂ ਅੰਦਰੋਂ ਗੇਟ ਲਾਊਂ ਸੱਬਲ, ਪੁੱਛੇ ਬਿਨਾਂ ਅੰਦਰ ਨਹੀਂ ਵੜਨਾ।
ਮੈਂ ਬਾਹਰ ਕੇ ਬੈਠਾ।
ਹਾਂ, ਇੱਥੇ ਬਹਿ ਜਾ। ਓਏ, ਉਹ ਤਾਂ ਸੌਂ ਗਿਆ।
ਹੈਂ?
ਸੌਂ ਗਿਆ। ਊਂ ਨਾ ਬਾਹਰ ਖੜਕਾਈ ਜਾਈਂ। ਹੋਰ ਕਿਵੇਂ ਆ ਚਰਨੋ, ਠੀਕ ਠਾਕ ਹੈ?
ਹਾਂ, ਮੈਂ ਠੀਕ ਹਾਂ।
ਐ ਕਿਉਂ ਕਰੀ ਨੇ, ਕਦੇ ਬੰਦਾ ਨਹੀਂ ਦੇਖਿਆ? ਮੈਂ ਵੀ ਬੰਦਾ ਹੀ ਆ। ਉਹ ਬਹਿ ਜਾ, ਆਜੂ, ਇੱਥੇ ਹੀ ਬੈਠਾ, ਕਿਧਰੇ ਨਹੀਂ ਜਾਂਦਾ। ਕੰਜਰਾਂ ਦੀ ਤੂੰ ਤਾਂ ਹਿੱਕ ਚ ਕਿੱਲ ਕੱਢਤਾ ਮੇਰੇ।
ਕਿਉਂ, ਉਹ ਕਾਹਦਾ ਕਿੱਲ ਕੱਢਤਾ ਮੈਂ ਤੇਰੇ?
ਮੈਂ ਤਾਂ ਤੇਰੇ ਤੇ ਬਾਹਲਾ ਮਰਦਾ ਸੀ, ਬਾਹਲੇ ਚਿਰ ਦਾ, ਜਦੋਂ ਉੱਠ ਲੈ ਕੇ ਲੰਘਦਾ ਤੁਹਾਡੇ ਬਾਰ ਮੂਹਰ ਦੀ ਕਿੰਨਾ ਝਾਕਦਾ ਸੀ।
ਫਿਰ ਹੁਣ ਮੈਂ ਕੀ ਕਰਾਂ?
ਮੈਂ ਕੀ ਕਰਾਂ? ਗੱਲ ਤਾਂ ਮੈਂ ਕਰਨੀ ਤੇਰੇ ਨਾਲ, ਤੂੰ ਚੰਦ ਨਾਲ ਕਰ ਲਈ। ਮੈਂ ਤਾਂ ਬਾਹਲਾ ਮਰਦਾ ਤੇਰੇ ਤੇ ਜਦੋਂ ਦੀ ਤੂੰ ਵਿਆਹੀ ਆ।
ਮੈਂ ਤਾਂ ਚੰਦ ਨੂੰ ਹੀ ਪਿਆਰ ਕਰਦੀ ਆ, ਤੇ ਜਿਹਨੂੰ ਪਿਆਰ ਕਰਦੀ ਆ ਉਸੇ ਨਾਲ ਹੀ ਗੱਲ ਹੁੰਦੀ ਆ।
ਚੰਦ ਨੂੰ ਕਰੀ ਜਾ, ਮੈਨੂੰ ਨਾ ਕਰੀ।
ਲੈ, ਹੁਣ ਇੱਕ ਨਾਲ ਹੁੰਦਾ ਹੈ ਕਿ ਹੁਣ ਸਾਰੇ ਪਿੰਡ ਨਾਲ ਹੁੰਦਾ?
ਉਹ ਤਾਂ ਗੱਲ ਕਦੇ ਮੇਰੀਆਂ ਵੀ ਲਾ ਦੇ ਤੱਤੇ ਤਵੇ ਤੇ ਦੋ।
ਕੀ ਲਾਦਾਂ ਤੇਰੀਆਂ ਤਵੇ ਤੇ?
ਰੋਟੀਆਂ ਕਹਿਣਾ ਵੀ ਕਦੇ ਮੇਰੀਆਂ ਤੱਤੇ ਤਵੇ ਤੇ ਲਾ ਦੇ, ਕੀ ਲੱਗਦਾ ਹੈ?
ਕੋਈ ਨਾ ਫਿਰ, ਜੇ ਹੁਣ ਘਰੇ ਜਾ ਕੇ ਸਵੇਰੇ ਪਕਾਉਂਗੀ, ਦੋ ਰੋਟੀਆਂ ਤੈਨੂੰ ਦੇ ਦੂੰਗੀ।
ਹਾਂ, ਕਦੇ ਲਾ ਜਾ। ਸੂਟ ਹੀ ਬੜਾ ਪਾਇਆ ਵਾ ਇਹਨੇ, ਬੜਾ ਕੱਢਿਆ। ਸਾਡੇ ਵਾਲੇ ਨੇ ਦਵਾਇਆ?
ਆਹੋ।
ਹੈ?
ਹੂੰ।
ਬੜੇ ਕਾਂਟੇ ਕੂੰਟੇ ਪਾਏ, ਕਾਂਟੇ ਕੂੰਟੇ। ਐ ਕੋ ਕਰੀ ਨਾ, ਕੋਈ ਖਾਂਦਾ ਤਾਂ ਨਹੀਂ?
ਤੂੰ ਹੱਥ ਨਾ ਲਾ ਮੈਨੂੰ।
ਐਂ ਕਰ ਫਿਰ, ਮਰਦਾ ਤਾਂ ਮੈਂ ਤੇਰੇ ਤੇ ਬਾਹਲੇ ਚਿਰ ਦਾ, ਤੇ ਤੇਰੀ ਭੈਣ ਨਾਲ ਹੀ ਕਰਾ ਦੇ ਮੇਲੋ ਨਾਲ। ਹੈਂ? ਐ ਨਾ ਕਰ।
ਦਿਮਾਗ ਖਰਾਬ ਆ ਤੇਰਾ?
ਕਿਉਂ?
ਵਿਆਹੀ ਹੋਈ ਆ ਅਗਲੀ, ਘਰ ਵਾਲਾ ਉਹਦਾ ਪਤਾ ਕਿੱਡਾ ਭੈੜਾ, ਡੱਕਰੇ ਕਰ ਦੂ ਤੇਰੇ।
ਤੇ ਤੂੰ ਨਹੀਂ ਵਿਆਹੀ ਸੀ? ਲੈ ਕੇ ਵਿਆਹੀ ਹੋਈ ਆ ਫਿਰ। ਉਹ ਐ ਕੁਛ ਨਹੀਂ ਹੁੰਦਾ, ਕਰਾ ਦੇ। ਐ ਨਾ ਕਰ ਖੰਡ ਬਣ ਕੇ, ਬੜਾ ਔਖਾ ਤੇਰੀ ਸੌ।
ਚਲ ਠੀਕ ਹੈ, ਚੰਗਾ, ਮੈਂ ਉਹਨੂੰ ਪੁੱਛ ਲੂੰਗੀ।
ਕੀ ਠੀਕ ਆ? ਗੱਲ ਕਰਾ ਦੇ ਬੰਦਿਆਂ ਵਾਂਗੂ। ਲਿਆ ਉਹੀ ਗੱਲ, ਮੈਂ ਰੌਲਾ ਪਾ ਦੂੰ ਨਹੀਂ।
ਕਾਹਤੋਂ ਰੌਲਾ ਪਾ ਦੇਗਾ?
ਆ ਜਿਹੜੇ ਇੱਥੇ ਆ ਵੜਦੀਆਂ ਰਾਤ ਨੂੰ ਅੰਦਰ, ਹੋਰ ਕਾਹਦਾ ਪਾ ਦੂੰ?
ਲੈ, ਮੈਂ ਕਿਹੜਾ ਕਿ ਕੋਈ ਬਗਾਨੇ ਕੋਲੇ ਆਂਦੀ? ਤੈਨੂੰ ਪਤਾ ਅਸੀਂ ਨੇ ਵਿਆਹ ਕਰਾ ਰੱਖਿਆ।
ਟੁੰਛਣਾ ਕਰਾ ਰੱਖੇ, ਵਿਆਹ ਵੂ ਨਾ ਕਰਾ ਲਈ। ਮੈਂ ਤੈਨੂੰ ਦੱਸਤੀ, ਸਾਡੇ ਬਰਾਬਰ ਦਾ ਮੁੰਡਾ ਕਿਤੇ ਇੱਥੇ, ਮੈਂ ਲੱਤਾਂ ਤੋੜ ਦੂੰ। ਕਰਾ ਰੱਖਿਆ ਵਿਆਹ।
ਅਸੀਂ ਤਾਂ ਕਰਾ ਰੱਖਿਆ, ਤਾਂ ਹੀ ਤਾਂ ਘਰੇ ਨਹੀਂ ਆਉਂਦੇ, ਆਹ ਟਾਈਮ ਆ ਜਾਂਦੇ ਆ।
ਅੱਛਾ, ਕੋਈ ਨਹੀਂ, ਮੈਂ ਕਰੂ ਉਹਦੇ ਨਾਲ।
ਮੇਰੀ ਗੱਲ ਸੁਣ। ਮੈਂ ਨਾ ਦੋਨਾਂ ਗੱਲ ਕਰ ਲੂੰਗੀ, ਠੀਕ ਹੈ?
ਹਾਂ।
ਕਰਾ ਦੂੰ ਮੈਂ ਤੇਰੀ। ਪਰ ਮਾੜਾ ਜਿਹਾ ਸਬਰ ਰੱਖ, ਸਬਰ ਦਾ ਫਲ ਕਹਿੰਦੇ ਮਿੱਠਾ ਹੁੰਦਾ।
ਇੰਨਾ
ਤੱਤਾ ਖਾਵੇਂ ਤਾਂ ਤੇਰੀ ਜੀਭ ਮੱਚ ਜੂਗੀ। ਠੀਕ ਹੈ?
ਤੱਤਾ ਹੀ
ਠੰਡਾ ਕਰਕੇ ਖਾਈਦਾ ਹੁੰਦਾ, ਤੱਤੇ ਨਾਲ।
ਠੰਡਾ ਹੋਵੇ ਨਾ ਤੇ ਖਾਈਏ ਨਾ। ਠੰਡਾ ਕੀ ਪਤਾ ਕਦੋਂ ਜਾਨ ਤਾਂ ਹੁਣ ਨਿਕਲੀ ਜਾਂਦੀ ਹੈ।
ਕੋਈ ਨਾ।
ਹੈਂ?
ਮੈਨੂੰ ਜਾਣ ਤਾਂ ਦੇ, ਜਾ ਕੇ ਗੱਲ ਕਰੂ।
ਹਾਂ।
ਲੈ ਉਹਨੂੰ ਬੁਲਾ ਲਾ, ਮੈਂ ਉਹਨੂੰ ਮਿਲ ਕੇ ਵਗ ਜੂੰਗੀ।
ਮੈਂ ਬੈਠਾ ਤਾਂ ਇੱਕੋ ਹੀ ਗੱਲ ਹੈ ਜੋ ਅਸੀਂ ਸਕੇ ਭਾਈ ਐ, ਚੰਦ ਹੀ ਮੰਨ ਮੈਨੂੰ। ਕਰੀਏ ਕੋਈ ਗੱਲਬਾਤ?
ਤੈਨੂੰ।
ਹੈਂ?
ਚਲ ਕੋਈ ਗੱਲ ਨਹੀਂ, ਫਿਰ ਮੈਂ ਚੱਲਦੀ ਹਾਂ, ਹੈਂ। ਬਹੁਤ ਟਾਈਮ ਹੋ ਗਿਆ ਮੈਨੂੰ ਆਈ ਨੂੰ, ਮੈਂ ਉਹਨੂੰ ਪੁੱਛੂੰਗੀ ਕੱਲ ਨੂੰ ਨਾ, ਐ ਕਰੂੰਗੀ, ਕੱਲ ਨੂੰ ਮੈਂ ਉਹਨੂੰ ਨਾਲ ਹੀ ਲੈ ਕੇ ਆਊਂਗੀ, ਠੀਕ ਹੈ?
ਹਾਂ, ਨਾਲ ਲੈ ਕੇ ਆਈ ਹੂੰ।
ਚਲ ਠੀਕ ਹੈ, ਮੈਂ ਫਿਰ ਚੱਲਦੀ ਹਾਂ।
ਹੈਂ?
ਉਹਨੂੰ ਕਹਿ ਦੀ।
ਹੈਂ, ਪਾਪਾ ਵੀ ਕਿੱਧਰ ਗਿਆ ਯਾਰ? ਇਹ ਭੈਣ ਦੇ ਲੰਨ ਦੋਨੇ ਰਾਤ ਨੂੰ ਕੀ ਕਰਦੇ ਫਿਰਦੇ ਆ? ਇਹ ਤਾਂ ਸਾਰੀ ਰਾਤ ਇਹਨਾਂ ਨੂੰ ਦੇਖਦੇ ਟੱਪ ਜਾਂਦੀ ਹੈ। ਪਿਸ਼ਾਬ ਪਸ਼ੂਬ ਕਰਨ ਤਾਂ ਨਹੀਂ ਵਗ ਗਿਆ? ਉਧਰ ਵੀ ਨਹੀਂ ਦੀਂਦਾ। ਉਧਰ ਵੀ ਨਹੀਂ ਦੀਂਦਾ ਯਾਰ। ਆ ਕਿਵੇਂ ਬੈਠਾ ਤਾ?
ਪਤਾ ਤਾਇਆ ਓਏ, ਐਂ ਕਿਵੇਂ ਕੌਲੇ ਨਾਲ ਲੱਗਿਆ ਬੈਠਾ?
ਬੰਬ ਡਿੱਗੂ ਬੰਬ।
ਕਾਹਦਾ ਬੰਬ ਡਿੱਗੂ ਸਾਲਾ ਬੰਬ ਦਾ?
ਰੌਲਾ ਨਾ ਪਾ ਜਮਾਏ ਦਾ।
ਨਾ ਤੈਨੂੰ ਭਾਲਦੇ ਫਿਰਦੇ ਸੀ, ਕਿੱਧਰ ਗਿਆ ਸੀ?
ਉਹ ਤਾਂ ਕੰਮ ਗਿਆ ਸੀ।
ਕਿੱਥੇ ਕੰਮ ਗਿਆ ਸੀ?
ਜਹਾਜ਼ ਡਿੱਗ ਪਿਆ ਉੱਥੇ ਪੱਖੋਂ ਕੰਚ ਕੇ ਉੱਧਰ ਵਗ ਗਏ ਸੀ ਟਰਾਲੀ ਭਰ ਕੇ ਪਿੰਡੋਂ।
ਕਿੱਥੇ ਡਿੱਗਿਆ ਜਹਾਜ਼ ਯਾਰ ਤਾਇਆ, ਐਂ ਕਾਹਤੋਂ ਰਾਤ ਨੂੰ ਭਕਾਈ ਕਰਾਉਂਦੇ ਤੁਰੇ ਫਿਰਦੇ ਰਹਿੰਦੇ ਹੋ?
ਟਰੈਕਟਰ ਗਿਆ ਸੀ, ਟਰਾਲੀ 'ਚ 20 ਬੰਦੇ ਗਏ ਸੀ।
ਪਤਾ ਮੈਂ ਤੇਰੇ ਮਾਰੇ ਕਿੰਨਾ ਰੋਇਆ।
ਅੱਛਾ।
ਤੇ ਹੋਰ ਭਾਲਦੇ ਫਿਰੇ ਯਾਰ ਅਸੀਂ ਇੱਥੇ।
ਚੁਸਕੀ ਦੇਵਾਂ, ਚੁਸਕੀ ਤੇ।
ਸਾਲਾ ਚੁਸਕੀ ਦਾ।
ਐਂ ਤੇਰੇ ਪਿਓ ਗੰਨੇ ਪੀੜੀ ਜਾਂਦਾ ਰਹਾ ਕੱਦੂ।
ਤੂੰ ਤਾਂ ਬੁੜੀ ਆ ਰਹੀ ਆ। ਕਿੱਥੇ ਆ?
ਮੇਰਾ ਨਾਨਾ ਲੈ ਜਾਂਦਾ ਟੱਕੀ ਤੋਂ ਲਿਆਉਂਦਾ।
ਫਿਰ ਤੂੰ ਰਾਖੀ ਤੇ ਬੈਠਾ?
ਮੈਂ ਤਾਂ ਊਂ ਬਹਿ ਗਿਆ, ਮੈਂ ਗੱਲ ਸੁਣਦਾ ਸੀ।
ਹਾਂ, ਊਂ ਕਿਉਂ ਬਹਿ ਗਿਆ? ਪਤਾ ਹੀ ਹੈ ਤੁਹਾਡਾ ਭੈਣ ਦੇ ਲੰਨੋ।
ਅਸੀਂ ਤਾਂ ਉੱਧਰੋਂ ਆਏ ਸੀ, ਜਹਾਜ਼ ਡਿੱਗ ਪਿਆ ਪੱਖੋਂ।
ਨਾ ਫਿਰ ਤੂੰ ਰਾਖੀ ਤੇ ਬੈਠਾ?
ਰੌਲਾ ਪਾਈ ਨਾ, ਰੌ ਕੱਢੀ ਆਉਣਾ ਪੀੜ ਦੀ ਕਹਾਣੀ ਕੱਢੂ ਮਾਸੜੀ ਲੈ ਕੇ ਫਿਰ ਆਪਾਂ ਨੂੰ ਕਹਿੰਦਾ ਹੁੰਦਾ।
ਨਾ ਗੱਲ ਤਾਂ ਤਾਇਆ ਤੇਰੇ ਵਾਲੀ ਗੱਲ ਕਰਾਂ, ਮੈਂ ਕੀ ਜਾਂਦਾ ਸੋਹਣਾ ਲੱਗੂ ਯਾਰ, ਤੂੰ ਤਾਂ ਸੰਗ ਲਾ ਰੱਖੀ ਹੈ ਯਾਰ।
ਘਰ ਖਾਣਾ ਆਪਾਂ ਨੂੰ ਕਹਿੰਦਾ ਹੁੰਦਾ, ਉਹ ਵੇਖ ਲੈ ਭਾਈ, ਕਦੇ ਆ ਵੇਖ ਲੈ, ਆਹ ਕੀ ਕਦੇ।
ਰੂਹ ਖੁਸ਼ ਹੋ ਗਈ ਤੈਨੂੰ ਦੇਖ ਕੇ, ਤੇਰੀ ਤੋਂ ਜਾਨ ਪੈ ਗਈ ਸਰੀਰ 'ਚ।
ਹਾਂ ਹਾਂ, ਆਹ ਬਹੁਤ ਚੰਗਾ ਕੰਮ ਆ। ਤੂੰ ਵਾਹ ਓਏ ਚੌਰਿਆ ਤੇਰੇ।
ਕੀ ਹੋ ਗਿਆ?
ਆ ਕੀ ਕਰੀ ਬੈਠਾ?
ਖੜ ਜਾ, ਖੜ ਜਾ ਭਾਈ ਗੁੱਡੀ ਕੋਈ। ਕੀ ਹੋ ਗਿਆ?
ਆ ਬੁੜੀ ਲਿਆਈ ਬੈਠੇ ਹੋ ਭੈਣ ਦੇ।
ਮੈਂ ਕਾਹਦਾ ਬੁੜੀ ਲਿਆਇਆ?
ਸਾਲਾ ਆਪਣਾ।
ਮੈਂ ਨਹੀਂ ਲਿਆਇਆ।
ਬਾਹਰ ਨਿਕਲ ਤੇ ਭੈਣ ਦਾ ਫੇਰਾ।
ਹੈ ਫਿਰ ਗੱਲ ਤਾਂ ਸੁਣ ਲੈ ਪਹਿਲਾਂ ਮੇਰੀ।
ਕੀ ਗੱਲ ਸੁਣ
ਮਾੜੀ ਗੱਲ ਆ ਭਾਈ, ਖਾਣਾ ਪੀਣਾ ਗਲਤ ਗੱਲ ਆ।
ਗਲਤ ਗੱਲ ਆ? ਕਾਹਦੀ ਗਲਤ ਗੱਲ ਹੈ? ਮੈਂ ਕਾਹਦੀਆਂ ਖਿੱਚੀ ਫਿਰਦਾ? ਨਾ ਤੂੰ ਅੰਦਰ ਕਾਹਨੂੰ ਭੇਜਿਆ ਇਹਨੂੰ?
ਮਾੜੀ ਗੱਲ ਆ ਭਾਈ।
ਕਾਹਦੀ ਮਾੜੀ ਗੱਲ ਹੈ? ਲੈ ਕੇ ਤਾਂ ਤੂੰ ਆਇਆ ਸਾਲਾ, ਮਾੜੀ ਗੱਲ ਦਾ।
ਬਾਹਰ ਨਿਕਲੋ।
ਮੁੰਡੇ ਦੀ ਸੰਗ ਮੰਨ।
ਮੁੰਡੇ ਦੀ ਸੰਗ ਮੰਨਾ।
ਕੀ ਦੱਸੋ?
ਕੀ ਖੜ?
ਦੱਸੋ ਕਿੱਥੋਂ?
ਓਏ ਕਿਉਂ ਖਿੱਚੀ ਫਿਰਦਾ ਯਾਰ ਤੂੰ?
ਫਿਰ ਦੱਸੋ ਕਿੱਥੋਂ ਲਿਆਏ ਹੋ?
ਇਹ ਤੋਂ ਪੁੱਛਾ ਭੈਣ ਕਿੱਧਰ।
ਛੱਡਿਆ ਮੈਂ, ਛੱਡਿਆ।
ਸਾਲਾ ਛੱਡਣ ਦਾ।
ਇੱਧਰ ਖੜ।
ਕੀ ਗੱਲ ਬਣ ਗਈ?
ਤੂੰ ਕਾਹਨੂੰ ਅੰਦਰ ਭੇਜਿਆ ਇਹਨੂੰ?
ਮੇਰੀ ਗੱਲ ਤਾਂ ਸੁਣ ਲਾ।
ਪਹਿਲਾਂ ਦੱਸੋ ਕਿੱਥੋਂ ਲਿਆਏ ਹੋ?
ਓ ਮੇਰੀ ਗੱਲ ਸੁਣ ਓਏ, ਤੂੰ ਐ ਭੌਂਕੀ ਜਾਂਦਾ ਕੁੱਤੇ ਵਾਂਗੂ।
ਨਾ ਕੁੱਤੇ ਵਾਂਗੂ ਭੈਣ ਦੇ ਲੰਨੋ ਕਸਰਾ ਕੋਈ ਨਾਲ।
ਓਏ ਇਹ ਤਾਂ ਮੇਰੀ ਤਾਂ ਗੱਲ, ਇਹ ਤਾਂ ਕੁੜੀ ਕਿਤੇ ਲੜ ਕੇ ਆਈ ਆ ਇਹਦੇ ਨਾਲ, ਪਤਾ ਨਹੀਂ ਕਦੇ ਫਾਹਾ ਲੈਂਦੀ ਸੀ, ਚੰਦ ਇੱਥੇ ਲੈ ਆਇਆ।
ਕਾਹਨੂੰ, ਆਪਾਂ ਨੂੰ ਤਾਂ ਪਤਾ ਹੀ ਨਹੀਂ।
ਉਹ ਦੋਨੇ ਹੀ ਲੁੱਚੇ।
ਕਿਉਂ ਨਹੀਂ?
ਭੈਣ ਦਾ
ਮੈਂ ਤੂੰ ਭੈਣ ਦੀ ਉਹਨੂੰ ਦਿੰਦਾ ਸਾਲਾ, ਜੇ ਤੈਨੂੰ ਪਤਾ ਹੀ ਇਹ ਲਿਆਇਆ।
ਵਿਚਾਰੀ ਦਾ। ਕੌਣ?
ਮੈਂ ਤਾਂ ਸਮਝਾਉਂਦਾ ਸੀ, ਫਾਹਾ ਲੈਂਦੀ ਸੀ।
ਨਾ ਭਾਈ, ਮੈਨੂੰ ਤਾਂ ਦੇਖ, ਇਹਨੇ ਕੁੱਟ ਕੇ ਬਹਾਇਆ ਖੂੰਜੇ ਨਾਲ, ਕਹਿੰਦਾ ਸਾਲਾ।
ਹਾਂ, ਰਾਖੀ ਤੇ।
ਹਾਂ, ਇਹ ਆ।
ਇਹਨੂੰ ਐ ਕਰ, ਗੱਲ ਸੁਣ, ਤੂੰ ਵੜਦਾ ਗੁਰਦੁਆਰੇ?
ਨਾ, ਮੈਂ ਕਾਹਦਾ ਵੜੀ ਜਾਵਾਂ?
ਨਹੀਂ ਫੇਰ ਮੇਰੀਆਂ ਕਾਹਦੀਆਂ?
ਖੂੰਡੇ ਨਾਲ ਲੱਤਾਂ ਤੋੜ ਦੂੰ।
ਭੈਣ ਦਾ ਫੇਰਾ ਦੇ ਨੇ।
ਕੌਣ ਮੈਂ ਕਦੋਂ ਲੈ ਛੱਡੀ ਖੁੰਡਾ।
ਇੱਕ ਮਿੰਟ।
ਛੱਡ। ਨਹੀਂ, ਇਧਰ ਆ ਪਹਿਲਾਂ।
ਨਹੀਂ।
ਦੱਸ ਕੌਣ ਲਿਆ?
ਸਾਨੂੰ ਮੱਤਾਂ ਦਿੰਨਾ, ਤੇਰਾ ਬਰਾਬਰ ਦਾ ਮੁੰਡਾ, ਤੇਰਾ ਕੀ ਮਤਲਬ ਬਣਿਆ ਭਲਾ?
ਭੈਣ ਤਾਂ ਤੂੰ ਜਾਈਏ ਲੈ ਕੇ ਆਇਆ।
ਮੈਨੂੰ ਐ ਨਹੀਂ ਪਤਾ ਵੀ ਇਹ ਲੈ ਕੇ ਤੂੰ
ਯਾਰ ਇਹ ਲੈ ਪਾਲਿਆ, ਮੈਂ ਗੁਰਦੁਆਰੇ ਵੜਦਾ।
ਗੱਲ ਕਰ।
ਮੈਨੂੰ ਤੇਰੀ ਸਹੁੰ ਯਾਰ, ਬਸ।
ਤੂੰ ਅੰਦਰ ਕਿਉਂ
ਸਾਲਾ ਸਹੁੰ, ਮੇਰੀ ਕਾਹਦੀ ਸਹੁੰ ਖਾਨਾ?
ਤੂੰ ਹੁਣੇ ਮਰ ਜੇ।
ਚੱਲ।
ਮੈਂ ਹੁਣੇ ਮਰ ਲਫੇੜੇ ਨਾ ਖਾ ਲਈ।
ਜਿਹੜਾ ਤਾਂ ਊਂ ਵੀ ਨਹੀਂ, ਜਿਹੜੇ ਰੋਟਾ
ਕਾਹਦੇ ਨਾਲ ਨਹੀਂ ਵੱਜਦਾ?
ਨਹੀਂ, ਊਂ ਕਰ ਜਾ।
ਤੂੰ ਦੱਸ ਭਾਈ, ਤੂੰ ਕਿਹਦੇ ਨਾਲ ਆਈ ਐ?
ਮੈਂ ਤੇ ਨਾ ਇਹਦੇ ਨਾਲ ਆਈ ਸੀ।
ਤੇ ਤੇਰੇ ਨਾਲ।
ਅੱਛਾ, ਮੇਰਾ ਹਾਂ ਉਹੀ ਨਾ, ਮੇਰਾ ਨਾ।
ਇੱਕ ਮਿੰਟ।
ਦੱਸ।
ਇਹ ਤਾਂ ਇੱਕ ਮਿੰਟ, ਇੱਕ ਮਿੰਟ ਯਾਰ।
ਮਾਰੋ ਪਹਿਲੇ ਦੇ। ਹੋਰ ਮਾਰ, ਹੋਰ ਮਾਰ।
ਖੜ ਜਾ, ਮਾਰਨਾ, ਮਾਰਨਾ, ਮਾਰਨਾ ਬਈ, ਗੱਲ ਸੁਣ ਲੈ ਪਹਿਲਾਂ।
ਪੱਖੋ ਪੈਂਤੀਆਂ ਦੇ ਜਹਾਜ਼ ਡਿੱਗਿਆ, ਮੇਕੇ ਕੀ ਟਰਾਲੀ ਤੇ ਬੰਦੇ ਬੁੜੀਆਂ ਗਏ ਸੀ। ਇਹ ਵਿਚਾਰੀ ਮੇਰੇ ਨਾਲ ਆਈ, ਕਹਿੰਦੀ ਛੱਡ ਆਈਂ ਮੈਨੂੰ।
ਅੱਛਾ, ਤੇਰੇ ਨਾਲ ਆ ਗਈ ਪਿੰਡੋਂ ਚੜ੍ਹ ਕੇ।
ਜਹਾਜ਼ ਡਿੱਗ ਪਿਆ ਭਾਈ।
ਬੁੜਾ ਹੱਡ ਹੋ ਰਿਹਾ।
ਬਾਰੀ।
ਤੂੰ ਇਹਨੂੰ ਭੈਣ ਜਾਂ ਉਹਨੂੰ ਕਹੀਂ ਨਹੀਂ ਲਿਆ।
ਕਿਆ ਪਤਾ ਅਗਲੇ ਨੂੰ ਵੀ।
ਲੱਗ ਗਿਆ ਪਤਾ। ਮੇਰਾ ਨਾਂ ਕਿਆ ਲੈਣਾ?
ਬਾਰੀ ਲਾਉਂਦਾ।
ਕਾਹਦੀ ਬਾਰੀ ਲਾਉਂਦਾ ਸੀ?
ਉਹ ਮੈਂ ਓ ਮੇਰੀ ਗੱਲ ਸੁਣ ਲੈ, ਓਏ ਮੇਰੀ ਗੱਲ।
ਕਾਹਦੀ ਬਾਰੀ? ਮੈਂ ਮੂੰਹ ਤੇ ਮਾਰੂ
ਭੈਣ ਦਾ ਲੰਨਾ ਕਮਲਿਆ, ਤਾਂ ਕਰੇਵਾ ਭਰਾਉਣਾ ਕਹਿੰਦਾ ਇਹਦੇ ਨਾਲ। ਮੈਂ ਤਾਂ ਕਹਿੰਦਾ, ਮੈਂ ਕਿਹਾ ਭਾਈ ਸਾਡਾ ਮੁੰਡਾ ਬਰਾਬਰ ਦਾ।
ਹਾਂ, ਦੋਨੇ ਮੇਰੀ ਗੱਲ ਸੁਣ ਲਓ, ਐਂ ਕਰੋ, ਦੋਨੀ ਭਰਾ ਲੋ ਕੇ ਕਰੇਵਾ, ਮੇਰਾ ਤਾਂ ਸਾਕ ਹੋਈ ਖੜਾ ਭਾਈ।
ਭੈਣ ਦਾ ਲੰਨਾ ਜ਼ਮੀਨ ਜਾਂਦੀ ਆ ਤੇਰੀ।
ਔਰ ਯਾਰ
ਮੇਰਾ ਸੋਨੇ ਵਰਗਾ ਕੰਮ ਦੀ।
ਸਾਲਾ ਸੋਨੇ ਵਰਗਾ, ਪਰੇ ਜਾ ਓਏ।
ਲੈ।
ਸਾਲਾ ਇਹ ਬਣੇ।
ਵਾਹ ਓਏ ਤੇਰੇ ਪਾਲਿਆ।
ਵਗ ਜਾਓ ਦੋਨੀ ਨਾਲ।
ਕਿੱਧਰ ਵਗ ਜਾਓ ਦੋਨੇ ਯਾਰ? ਉਹ ਲੈ ਕੇ ਭੱਜ ਗਿਆ ਭਣੋਈਆ, ਸਾਂਭ ਲਾ ਉਹਨੂੰ।
ਨਾ ਹੋਰ ਘਰੇ ਰੱਖਣੀ ਸੀ ਕਿ?
ਘਰੇ ਕਿਉਂ ਰੱਖਣੀ ਸੀ? ਮੇਰੇ ਤੇ ਦੂਸ਼ਣ ਲਾਈ ਜਾਂਦਾ ਹੋਈ।
ਦੂਸ਼ਣ ਲਾਉਣੀ ਆ, ਆਪ ਚੱਸ ਕੇ ਲਈ ਜਾਂਦਾ, ਅੰਦਰ ਬੈਠਾ
ਭੈਣ, ਨੀਵੀਂ ਪਵਾਤੀ, ਮੈਂ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ ਸੀ ਜ਼ਿੰਦਗੀ ਚ।
ਨੀਵੀਂ ਤਾਂ ਕਾਹਨੂੰ, ਵਿੱਚ ਹੋਰ ਹੀ।
ਹਾਂ। ਉਹ ਮੇਰਾ ਤਾਂ ਐਵੇਂ ਪਾਲਿਆ ਨਾ, ਮੈਂ ਤਾਂ ਸਮਝਾਉਂਦਾ ਸੀ, ਉਹ ਕਰੇਵਾ ਭਰਾਉਂਦਾ ਭਣੋਈਆ ਦੇ ਨਾਲ।
ਕਾਹਦਾ ਕਰੇਵਾ ਭਰਾ? ਦੋਨੀ ਭਰਾ ਲਓ ਮੇਰੇ ਕੰਨੀਆਂ।
ਮੈਂ ਕਾਹਦਾ ਭਰਾ ਲਾਂ ਯਾਰ, ਹੈ ਪਾਲਿਆ ਮੇਰੇ ਤੇ ਚੜ੍ਹੀ ਜਾਂਦਾ, ਉਹੀ ਗੱਲ ਆ।
ਹਲਕੇ ਪਏ ਹੋ ਭੈਣ ਦੇ।
ਹਲਕੇ ਪਏ ਹੋ। ਮੈਂ ਆਖਿਆ ਤੇ ਘਰ ਚ ਕੰਧ ਨਿਕਲੂਗੀ ਭਾਈ, ਮੈਂ ਕਿਹਾ ਇਹ ਜਿਹਾ ਕੰਮ ਨਾ ਕਰੀਂ।
ਹਾਂ, ਤੂੰ ਬਹਿ ਕੇ ਸਮਝਾਉਂਦਾ ਸੀ, ਇਹ ਫਿਰ ਬਾਹਰ ਕੇ ਬੈਠਾ ਹੀ ਕਰਦਾ ਸੀ, ਉਹ ਰਾਖੀ ਤੇ ਬੈਠੇ ਸੀ।
ਤੂੰ ਕਰੇਵਾ ਭਰਾਉਂਦਾ ਸੀ ਇਹਦੇ ਨਾਲ। ਇਹ ਤਾਂ ਭੈਣ ਜਿਉਣ ਗਿਆ ਸੀ, ਕਹਿੰਦਾ ਮੈਂ ਪਿਸ਼ਾਬ ਕਰਕੇ ਆਉਣਾ, ਮੈਨੂੰ ਪੀੜਕ ਲੱਗ ਗਈ ਤੇ ਬਹਿ ਗਿਆ।
ਬਾਰੀ ਬੱਟੇ ਬਾਰੀਆਂ। ਤੁਰੇ ਆਉਂਦੇ ਬਾਰੀ ਬੱਟੇ।
ਬਾਰੀ ਬਾਰੀਆਂ ਦੀ ਯਾਰ ਉਹੀ ਗੱਲ ਆ।
ਐਂ ਕਰ, ਵਗ ਜਾ, ਖੜਾ ਹੋਇਆ।
ਕਾਹਦਾ ਵਗ ਜਾ?
ਤੂੰ ਘਰੋਂ ਨਿਕਲੋ ਯਾਰ ਮੇਰੇ ਭੈਣ ਦਾ।
ਹਾਏ ਫਿਰ ਯਾਰ।
ਘਰੋਂ ਨਿਕਲੋ ਯਾਰ, ਜਾਓ।
ਐਵੇਂ ਹੀ ਨਿਕਲ ਜਾ ਕਰ, ਜਦੋਂ ਮੈਂ ਕੋਈ ਗਲਤੀ ਨਹੀਂ ਕਰੀ, ਮੇਰੀ ਗਲਤੀ ਤਾਂ ਦੱਸ ਕੀ ਹੈ?
ਗਲਤੀ ਦੂ ਤੇ ਰਹਿ ਕੀ ਗਿਆ ਯਾਰ?
ਰਾਹ ਨੂੰ ਕੋਈ ਯਾਰ ਮੈਂ ਨੰਗਾ ਉੱਤੇ ਫੜ ਲਿਆ ਤੂੰ।
ਨੰਗਾ?
ਮੈਂ ਤਾਂ ਉਹਦੇ ਕੋਲੇ ਬੈਠਾ ਸੀ।
ਹਾਂ, ਇਹ ਤੇ ਗੱਲਬਾਤ ਚੱਲਦੀ ਸੀ ਤੇ ਵਧੂ
ਗੱਲਬਾਤ ਚੱਲਦੀ, ਬਹਿ ਜਾ ਯਾਰ, ਐਵੇਂ ਨਹੀਂ ਘਬਰਾਉਂਦੇ ਹੁੰਦੇ। ਬਹਿ ਜਾ, ਉਹਨੂੰ ਭਾ ਮੂੰਹ ਤੇ ਪੁੱਛ ਲਈਂ, ਮੈਂ ਕੋਈ ਗਲਤ ਕੰਮ ਕਰਿਆ ਹੋਵੇ। ਬਹਿ ਜਾ, ਬਹਿ ਜਾ, ਪੈ ਜਾ ਯਾਰ।
ਕੀ ਪੈ ਜਾ ਕੀ ਨਾ ਯਾਰ, ਮੇਰੀਆਂ ਤਾਂ ਨੀਂਦਾਂ ਉਡਾਤੀਆਂ ਤੁਸੀਂ।
ਓਏ ਨੀਂਦ ਤਾਂ ਮੇਰੀ ਉੱਡ ਗਈ ਭੈਣ ਦਾ ਲੰਨਾ, ਤੇਰੇ ਪਿੱਛੇ ਮੈਂ ਭੌਂਕਦਾ ਫਿਰਦਾ।
ਹਾਂ, ਮੇਰੇ ਪਿੱਛੇ ਬਹੁਤ ਵਧੀਆ ਭੌਂਕਿਆ।
ਅੱਧ ਜਾਊਗਾ।
ਅੰਦਰ ਬੈਠਾ।
ਹਾਂ, ਅੱਧ ਜਾਊ, ਇੱਥੇ ਕੰਧ ਨਿਕਲ ਜਿੱਥੇ ਮੰਜੇ ਡਾਹੀ ਪਿਆ ਮੈਂ।
ਲੈ ਜਾਓ ਮੇਰੇ ਕੋਲੋਂ ਤਾਂ ਸਾਰੀ, ਤੂੰ ਵੀ ਨਾ ਦੇ ਯਾਰ, ਭੈਣ ਦਾ
ਤੂੰ ਯਾਰ, ਇਹ ਮਗਰੋਂ ਪਤਾ ਲੱਗਦਾ ਨਾ, ਹੁਣੀ ਕਹਿੰਦੇ ਹੋ ਵਗ ਜਾ। ਹਾਂ, ਜਦੋਂ ਅੱਧ ਵੰਡੇਗਾ ਉਦੋਂ ਪਤਾ ਲੱਗੂ।
ਹਾਂ, ਤੂੰ ਵਧੀਆ।
ਹਾਂ।
ਤੂੰ ਇੱਕ ਹੋਰ ਜੰਮਣ ਨੂੰ ਫਿਰਦਾ ਸੀ, ਅੱਧ ਹੋਰ।
ਮੈਂ ਕਾਹਦਾ ਜੰਮਣ ਨੂੰ ਫਿਰਦਾ ਸੀ?
ਜੰਮਣ ਨੂੰ ਫਿਰਦਾ ਸੀ, ਹੋਰ ਕੀ ਸੀ?
ਸਾਲਾ ਜੰਮਣ ਦਾ, ਉਹ ਫਿਰਦਾ ਭਣੋਈਆ ਜੰਮਣ ਨੂੰ ਤਾਂ।
ਉਹਨੂੰ ਰੋਕ ਲਾ।
ਮੇਰੇ ਕੋਲ ਨਹੀਂ ਤਾਂ ਦੋਨੀ ਕਿਤੇ ਯਾਰ ਜਾ ਕੇ
ਪਾਇਆ ਯਾਰ, ਉਹਨੂੰ ਤਾਂ ਭੈਣ ਦੀ ਫੁੱਦੀ ਕੁਛ ਕਹਿੰਦਾ ਨਹੀਂ, ਮੇਰੇ ਤੇ ਚੜ੍ਹ ਜਾਨਾ।
ਚੜ੍ਹ ਜਾਨਾ ਨਾਲੇ ਹੋਰ।
ਪਾਇਆ ਯਾਰ, ਮੈਨੂੰ ਬੁਲਾ ਨਾ ਕੇ, ਬਲੱਡ ਵਧਿਆ ਪਿਆ ਮੇਰਾ।
ਬਲੱਡ ਤਾਂ ਡਾਊਨ ਹੋਣਾ ਸੀ ਅਜੇ।
ਹੋਣਾ ਸੀ।
ਬਸ ਮੈਂ ਉੱਤੋਂ ਫੜ ਲਏ।
ਭੈਣ ਚੋਦ ਕੁੱਤਾ ਮੈਂ ਜਿਹੜਾ ਗਿਆ, ਮੈਂ ਕੀ ਲੈਣਾ, ਕਰਾਉਂਦਾ ਕਰਾ ਲੇ।
ਹਾਂ, ਤੂੰ ਉੱਤੋਂ ਪਤਾ ਸੀ ਤੈਨੂੰ ਬਾਰੀ
ਮੈਂ ਕੁੱਤਾ ਜਿਹੜਾ ਜਾਨਾ।
ਪਾ ਕੇ ਪਾ ਕੇ ਬੈਠਕ ਚ ਗਲ, ਮੈਨੂੰ ਫੁੱਦੂ ਬਣਾਈ ਜਾਂਦੇ, ਦੋਨੇ ਬੱਟੇ ਬਾਰੀਆਂ ਲਾਈ ਜਾਂਦੇ ਭੈਣ।
ਪਾਇਆ ਯਾਰ। ਕਾਹਦਾ ਫੁੱਦੂ ਬਣਾਉਂਦਾ? ਹੈ ਹੀ ਨਹੀਂ ਸੀ ਕੋਈ ਬੈਠਕ ਚ।
ਹਾਂ, ਗਲ ਪਾਇਆ ਨਹੀਂ ਤੂੰ ਬੈਠਕ ਚ?
ਉਹ ਮੈਂ ਪਾਇਆ ਸੀ ਯਾਰ, ਮੈਂ ਛੋਂ ਖਾਨਾ ਪਾ ਲਿਆ, ਉਹੀ ਗੱਲ ਫਿਰ ਯਾਰ ਤੇਰੀ।
ਪਤਾ ਹੀ
ਜੋ ਹੈ ਹੀ ਨਹੀਂ ਸੀ, ਮਗਰੋਂ ਲਿਆ ਭਣੋਈਆ।
ਵੀ ਭਾਈ ਨੂੰ ਤਾਂ ਮੈਂ ਬੁਲਾ ਲੂੰ ਉਹਨੂੰ।
ਜਦੋਂ ਆਪਾਂ ਭਾਲਦੇ ਫਿਰਦੇ ਸੀ।
ਦੋਨੇ ਠੂਠੀ ਤੇ ਉਹ ਤੇ ਵਿਕ ਗਏ।
ਵਿਕ ਗਏ।
ਭੈਣ ਦੇ
ਮੈਂ ਭੈਣ ਦੀ ਫੁੱਦੀ ਕਦੇ ਤੀਵੀਆਂ ਨਹੀਂ ਦੇਖੀਆਂ।
ਦੇਖੀ ਨਹੀਂ ਜਿਹੜੇ ਹਿਸਾਬ ਤੇ ਹੱਲੇ ਖੜੇ ਹੋ। ਭੈਣ ਦੇ ਕਹਾ ਮੈਨੂੰ ਤੇ ਜੱਫੀਆਂ ਪਾਈ
ਮੈਂ ਧਾਰ ਨਹੀਂ ਮਾਰਦਾ ਇਹੋ ਜਿਹੇ ਕੰਮ ਦੀ।
ਨਹੀਂ ਮਾਰਦਾ।
ਮੈਂ ਤੈਨੂੰ ਦੱਸਾਂ, ਐਵੇਂ ਦਬਾਤਾ ਮੇਰੇ ਤੇ, ਆਉਣ ਦੇ ਮੇਰੇ ਸਾਲੇ ਦੀਆਂ ਲੱਤਾਂ ਤੋੜੂੰ ਘਰੇ।
ਮੈਂ ਕਹਿਣਾ ਮੈਂ ਤੁਹਾਡੇ ਦੋਨਾਂ ਦੀ ਤੋੜੂੰ।
ਮਨਾ ਮੈਂ ਤੋੜੂੰ ਇਹਦੀਆਂ।
ਲੱਤ ਤੋਂ ਤਾਂ ਲੰਗੜਾ ਹੈਗਾ, ਦੂਜੀ ਵੀ ਤੋੜੂੰ। ਤੋੜ ਕੇ ਨਾ ਘਰੇ ਪਾਉਂ।
ਉਹਦੀ ਤੋੜ ਕੇ ਆਪਣੇ ਅੱਗੇ ਦੀ, ਉਹਦੀ ਤੋੜ ਜਿਹੜਾ ਘਰੇ ਲਿਆਉਂਦਾ।
ਦੋਨਾਂ ਦੀਆਂ ਤੋੜੂੰ।
ਹਾਂ, ਦੋਨਾਂ ਦੀਆਂ ਤੋੜੂੰ।
ਭੈਣ ਦੇ ਖਸਮ।
ਮੈਂ ਉਹਨੂੰ ਆਖੂਗਾ ਭਾਈ ਇਹਦੀ ਕੰਧ ਕੱਢ ਲੈ ਜੇ ਇਹੋ ਜਿਹਾ ਕੰਮ ਕਰਨਾ ਹੈ।
ਹਾਂ,
ਠੀਕ ਹੈ ਨਾ? ਮੈਨੂੰ ਕਾਹਦੀਆਂ ਗਾਲਾਂ ਦਵਾਉਣ ਤੂੰ, ਬਦਨਾਮੀਆਂ ਕਰਾਉਣਾ ਮੇਰੀਆਂ।
ਕਰੋ, ਐਂ ਕਰੋ, ਰੰਡੀਆਂ ਦਾ ਘਰ ਬਣਾ ਲਓ।
ਕਾਹਦਾ ਰੰਡੀਆਂ ਦਾ ਘਰ ਬਣਾਓ?
ਇੱਥੇ ਨਾ ਐਂ ਵਿਚਾਲੇ ਕੰਧ ਕੱਢ ਲਓ, ਮੈਂ ਇੱਧਰ ਰਹਿ ਪਊ, ਤੁਸੀਂ ਦੋਨੇ ਇੱਧਰ ਲਿਆਓ, ਤੇ ਇੱਕ ਤੀਵੀਂ ਲਿਆਇਆ ਕਰੋ, ਇੱਕ ਛੱਡਿਆ ਕਰੋ, ਰੰਡੀਆਂ ਵਾਲਾ ਘਰ ਬਣਾ ਲਓ।
ਭਾਈ ਯਾਰ, ਭਕਾਈ ਨਾ ਮਾਰ ਸਾਲਾ ਰੰਡੀਆਂ ਦੇ ਘਰ ਦਾ।
ਭੈਣ ਦਾ ਫੇਰ।
ਇਹ ਜਿਹਾ ਕੰਮ ਦੀ।
ਉਹ ਬਣਾ ਲਓ ਕਿਰਾਏ ਵਾਲਾ ਕੰਮ। ਵੀ ਇੱਥੇ ਭਾਈ ਕੰਮ ਚੱਲਦਾ, ਆ ਜਾਇਆ ਕਰੋ।
ਕਾਹਦਾ ਕਿਰਾਏ ਵਾਲਾ ਬਣਾ ਲਓ? ਕੰਮ।
ਉਧਰ ਦੁਨੀਆ ਤੇ ਲੜਾਈ ਲੱਗ ਰਹੀ ਹੈ। ਅੱਛਾ। ਦੁਨੀਆ ਤੇ ਭਾਰ ਹੈ, ਇੱਧਰ ਆਪਦਾ ਭਾਰ ਲਾਹੁਣ ਨੂੰ ਫਿਰਦੇ ਸੀਗੇ।
ਕਾਹਦਾ ਭਾਰ ਲਾਹੁਣ ਨੂੰ ਫਿਰਦੇ ਸੀ?
ਕੀ ਰਹਿ ਗਏ, ਸਿੱਟਤਾ ਸੀ ਗੋਲਾ ਜੇ ਮੈਂ ਨਾ ਜਾਂਦਾ ਬਸ।
ਸਿੱਟਤਾ ਸੀ ਗੋਲਾ, ਮਰੀ ਜਾਨਾ ਭਕਾਈ।
ਹਾਂ, ਤੂੰ ਤਾਂ ਕਰਤਾ ਸੀ ਤਬਾਹ ਬਸ ਜੀ, ਕੱਚ ਰਹਿ ਗਈ ਥੋੜ੍ਹੀ ਜਿਹੀ ਜੇ ਨਾ ਜਾਂਦਾ।
ਚੰਗਾ ਰਹਿ ਗਿਆ ਤੂੰ ਗੋਲੇ ਨੂੰ ਹੱਥ ਪਾ ਲੈਂਦਾ ਗਾ ਮੂਹਰੇ ਹੋ ਕੇ।
ਮੈਂ ਕਾਹਦੇ ਨਾਲ, ਹੈ ਪੁੱਠਾ ਚੱਲਦਾ ਭੈਣ ਦਾ ਫੇਰਾ।
ਹਾਂ ਫਿਰ ਤੂੰ ਕਹਿੰਦਾ ਮੇਰੇ ਤੇ ਦੂਛਣ ਲਾਈ ਨਾ ਕਿ ਗੋਲਾ ਸਿੱਟਤਾ ਸੀ।
ਤੇ ਸਿੱਟ ਹੀ ਦੇਣਾ ਸੀ, ਹੋਰ ਕੀ ਸੀ ਯਾਰ।
ਗੋਲਾ ਸਿੱਟਣ ਨੂੰ ਕੀ ਮੈਂ ਕੱਪੜੇ ਲਾਹੀ ਬੈਠਾ ਸੀ ਉੱਥੇ।
ਲਾਹੀ ਬੈਠੇ ਸੀ ਨਾਲੇ ਹੋਰ।
ਕਦੋਂ ਦਾ ਬੋਲੀ ਜਾਂਦਾ, ਘੰਟਾ ਹੋ ਗਿਆ।
ਉੱਤੋਂ ਦੀ ਹੋ ਕੇ ਪੈਂਦੇ ਆ।
ਤੂੰ ਪੈਂਦਾ ਉੱਤੋਂ ਦੀ ਮੇਰੇ ਤੇ ਦੂਛਣ ਲਾ।
ਭੈਣ ਦਾ ਖਸਮ BSF ਵਾਲਾ ਵਾਂਗੂ ਬੰਗਾਲ ਦੀ ਖਾੜੀ ਨੂੰ ਪੈਂਦਾ।
ਕਾਹਦੀ ਬੰਗਾਲ ਦੀ ਖਾੜੀ ਨੂੰ ਪੈਂਦਾ?
ਹੋਰ ਕੀ ਸੀ, ਬੰਗਾਲ ਦੀ।
ਬੰਗਾਲ ਦੀ ਖਾੜੀ ਦਾ। ਪਾਇਆ ਯਾਰ, ਸਿਰ ਦੁਖਣ ਲੱਗ ਪਿਆ, ਹੁਣੇ ਚੱਲ ਪਿਆ।
ਸਿਰ ਤਾਂ ਹਟ ਜਾਂਦਾ ਬਸ, ਜੇ ਮੈਂ ਨਾ ਜਾਂਦਾ।
ਸਾਰੀ ਰਾਤ ਹੋ ਗਈ।
ਭਾਰ ਲਹਿ ਗਿਆ ਸੀ ਜੇ ਮੈਂ ਨਾ ਜਾਂਦਾ ਬਸ।
ਲਹਿ ਗਿਆ ਸੀ ਭਾਰ ਨਾਲੇ ਹੋਰ। ਪਾਇਆ ਚੁੱਪ ਕਰਕੇ।
ਇੱਧਰ ਆਪਦੀਆਂ ਰੰਗ ਰਲੀਆਂ ਮਨਾਈ ਜਾਂਦੇ।
ਕਾਹਦੀਆਂ ਰੰਗ ਰਲੀਆਂ ਮੇਰੇ ਸਾਲਾ ਰੰਗ ਰਲੀਆਂ ਦਾ। ਮੈਂ ਉਹਨੂੰ ਸਮਝਾਈ ਜਾਂਦਾ ਵਿਚਾਰੀ ਨੂੰ, ਕੋਈ ਜਾਨ ਬਚ ਰਹੂ ਮੈਂ ਵਿਚਾਰੀ ਦੀ। ਉਹ ਕਹਿੰਦੀ ਮੈਂ ਫਾਹਾ ਲੈਨੀ ਐ।
ਬਸ ਸਮਝ ਗਈ ਸੀ ਜੀ।
ਹਾਂ, ਕੀ ਸਮਝ ਗਈ ਸੀ?
ਤੇ ਹੋਰ ਕੀ, ਕੱਚ ਰਹਿ ਗਿਆ
ਸਮਝ ਗਈ ਸੀ। ਕਿਸੇ ਦੀ ਜਾਨ ਬਚਾਈ ਭਲਾ ਖਾਵਾਸ਼ੇ ਮਿਲਦੀ ਐ। ਮੈਂ ਕੀ ਲੈਣਾ ਸੀ? ਮੈਂ ਨਾ ਜਾਂਦਾ, ਆਪੇ ਉਹ ਭੈਣ ਹੀ ਆਉਂਦਾ, ਕਿਧਰੇ ਹੀ ਜਾਂਦਾ।
ਤੂੰ ਨਾ ਮੇਰੇ ਨਾਲ ਚੰਗੀ ਨਹੀਂ ਕੀਤੀ ਹੈਗੀ।
ਕਾਹਨੂੰ, ਮੈਂ ਤਾਂ ਕੁਛ ਕਿਹਾ ਹੀ ਨਹੀਂ, ਉਹ ਤਾਂ ਸਾਡੇ ਕਲੇਸ਼ ਪੈ ਗਿਆ, ਬਸ ਕੀ ਦੱਸਾਂ ਤੈਨੂੰ।
ਆਹ, ਕਲੇਸ਼ ਪੈ ਗਿਆ। ਐਡੀ ਕੁੱਤੇ ਖਾਣੀ ਨਾ ਕਦੀ ਨਹੀਂ ਹੋਈ ਜਿੰਨੀ ਅੱਜ ਕਰਾਤੀ ਤੂੰ ਮੇਰੀ।
ਨਾ ਨਾ, ਤੂੰ ਤਾਂ ਮੇਰਾ ਸੱਚਾ ਪਿਆਰ ਆ ਚਰਨੋ, ਨੀ ਗੇੜਾ ਖਾ ਕੇ ਮਰਨੋਂ, ਜਿੰਦ ਤਲੀ ਤੇ ਧਰਨੋਂ।
ਆਹ, ਚੋਦੇ ਦਾ ਪਿਆਰ ਹੈ ਤੇਰਾ।
ਤੇਰੇ ਤੋਂ
ਪਹਿਲਾਂ ਮੈਨੂੰ ਐਂ ਦੱਸ, ਮੈਂ ਤੇਰੀ ਆਂ ਕਿ ਤੇਰੇ ਭਰਾ ਦੀ ਹੈਗੀ ਆਂ?
ਨੀ ਹੈ ਤਾਂ ਮੇਰੀ ਆ, ਨੀ ਮੇਰੀ ਰਹੇਂਗੀ। ਜੱਟ ਵਾਲੀ ਉੱਤੇ ਆਇਆ ਛੱਡੇ ਇੰਚ ਦਾ ਨੀ, ਤੂੰ ਤਾਂ ਜਿੰਦ ਜਾਨ ਕੀਮਤੀ ਬੈਰ ਨੇ।
ਆਹੋ, ਤਾਂ ਹੀ ਆਪਦੇ ਭਰਾ ਕੋਲ ਛੱਡ ਕੇ ਆਪ ਬਾਹਰ ਬਹਿ ਗਿਆ। ਸ਼ਰਮ ਤਾਂ ਨਹੀਂ ਆਉਂਦੀ ਹੈਗੀ ਤੈਨੂੰ? ਆਈ ਤਾਂ ਮੈਂ ਤੇਰੇ ਵਾਸਤੇ ਸੀ।
ਓਏ ਸੌ ਦੇਖਣਾ ਪੈਂਦਾ ਕਦੇ ਪੁੱਤ ਜੱਟ ਦਾ, ਤੇਰੇ ਤੋਂ ਜਿੰਦ ਵਾਰਦਾ ਨੇ, ਐਵੇਂ ਜਾਈ ਜੋਰ ਬੱਲ ਕੇ। ਪਤਾ ਕੀ ਆ, ਉਹ ਬੰਦਾ ਹੈ ਨਹੀਂ, ਬੰਦਾ ਮਾੜਾ ਹੋ, ਮੈਨੂੰ ਪਤਾ ਸਾਡੇ ਕਲੇਸ਼ ਪਾਈ ਜਾਂਦਾ, ਤਾਂ ਚੱਕਿਆ ਆਇਆ ਸੀ।
ਵਾਰਦਾ
ਮੈਂ ਤੇਰੇ ਨਾਲ ਆ, ਤੈਥੋਂ ਜਾਨ ਵਾਰਦਾ ਬੈਰ ਨੇ।
ਮੇਰੀ ਗੱਲ ਸੁਣ ਲਾ, ਜੇ ਮੇਰੇ ਨਾਲ ਆ ਨਾ ਤੇ ਮੇਰੇ ਨਾਲ ਵਿਆਹ ਕਰਾ ਲਾ, ਬੜਾ ਟਾਈਮ ਹੋ ਗਿਆ ਮੈਨੂੰ ਏਦਾਂ ਮਿਲ।
ਐਂ ਕਰ, ਮਲਿਆ ਹੱਥ, ਜਿੰਦ ਯਾਰ ਦੀ ਬੁੱਕਲ ਵਿੱਚ ਨਿਕਲੇ ਤੇ ਸੁਰਗਾਂ ਨੂੰ ਜਾਣ ਹੱਡੀਆਂ।
ਜਾਣ ਹੱਡੀਆਂ। ਤੂੰ ਤਾਂ ਨਾ ਬਸ ਆਹ ਰਿਕਾਰਡ ਜੇ ਗਾਣ ਜੋਗਾ ਹੀ ਆ, ਕਰਦਾ ਕੁਛ ਵੀ ਨਹੀਂ।
ਕਾਹਨੂੰ ਆ ਜਾ। ਮੈਂ ਕਿਹਾ ਫਿਕਰ ਨਾ ਕਰ।
ਮੇਰੀ ਗੱਲ ਸੁਣ ਲੈ ਇੱਕ ਕੰਨ ਖੋਲ ਕੇ ਪਹਿਲਾਂ।
ਲੋਕੀ ਕਹਿਣਗੇ ਮਲੰਗ ਨਾਲ ਯਾਰੀ ਮੇਰੋ ਮੇਰੀ ਹੋ ਕੇ ਟੁੱਟ ਗਈ।
ਮੇਰੀ ਗੱਲ ਸੁਣ।
ਹਾਂ।
ਦੇਖ, ਦਿਨ ਚੜ੍ਹਨ ਵਾਲਾ ਹੋਇਆ ਪਿਆ ਹੈ। ਸਾਰੀ ਰਾਤ ਮੇਰੀ ਐਂ ਲੰਘ ਗਈ, ਇੱਕ ਮਿੰਟ ਨਹੀਂ ਮੈਂ ਅੱਖ ਲਾਈ ਹੈਗੀ। ਮੈਥੋਂ ਐ ਰੋਜ਼ ਰੋਜ਼ ਨਹੀਂ ਆਇਆ ਜਾਂਦਾ ਹੈਗਾ। ਆਪਦਾ ਕੋਈ ਹੀਲਾ ਕਰ ਲੈ, ਨਾਲੇ ਵਿਆਹ ਕਰਾ ਲੈ, ਤੇਰੇ ਪਿੱਛੇ ਤਾਂ ਮੈਂ ਸਾਰਾ ਕੁਝ ਛੱਡਣ ਨੂੰ ਤਿਆਰ ਆ।
ਮੈਂ ਤੈਨੂੰ ਕਹਿਤਾ, ਨਹੀਂ ਭੁੱਲਣਾ ਵਿਛੋੜਾ ਤੇਰਾ ਨੀ, ਬਾਕੀ ਸਾਰੇ ਦੁੱਖ ਭੁੱਲ ਜਾਣਗੇ। ਆ ਤੇਰੇ ਮੂਹਰੇ ਝੋਲੀ ਅੱਡਦਾ ਚੰਦ, ਪਿਆਰ ਨਾਲ ਭਰ ਦੇ ਮੂੰਹ ਤਾਈਂ। ਤੈਨੂੰ ਕਹਿਤਾ ਤੈਥੋਂ ਭਾਈਦਾਰੀ ਬਾਈ, ਤੈਨੂੰ ਪਿੱਛਾ ਨਹੀਂ ਪਾਉ ਕੇ ਪਿੱਛਾ ਨਹੀਂ ਦਿਖਾਉਂਦਾ ਤੈਨੂੰ, ਮੈਂ ਕਿਹਾ ਕਦੇ ਵਾਪਸ ਆਊਂ ਤੇਰੇ ਨਾਲ।
ਚੱਲ ਖੜਾ ਹੋ, ਕਿਉਂ ਰੋਂਦਾ?
ਆਏ, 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 ਆਏ। ਮੈਂ ਕਿਹਾ ਫਿਕਰ ਨਾ ਕਰ ਕਿਸੇ ਗੱਲ ਦਾ। ਮੈਂ ਤੈਨੂੰ ਜਿੱਥੇ ਅੜ ਗਿਆ, ਅੜ ਗਿਆ, ਤੈਨੂੰ ਕਹਿਤਾ, ਵਿਆਹ ਵਾਲੇ ਦਿਨ ਮਿੱਤਰਾ ਤੈਨੂੰ ਮਿਲੂੰ ਪਹਿਰ ਦੇ ਤੜਕੇ ਵੇ।
ਆਹੋ।
ਇਹ ਤਾਂ ਜਿਹੜੀ ਹੋ ਗਈ, ਹੋ ਗਈ।
ਤਾਂ ਹੀ।
ਗੱਲ ਨਿਬੇੜ ਕੇ, ਕਚਹਿਰੀਆਂ ਚ ਜਾ ਕੇ, ਟੋਕ ਚ ਜਾ ਕੇ, ਸਾਰਾ ਕਰਕੇ, ਫੋਟੋਆਂ ਲਵਾ ਕੇ, ਵਿਚਾਲੇ ਕੰਧ ਕੱਟ ਕੇ ਤੇਰਾ ਵਸੇਬਾ ਕਰੂੰ। ਇਸ ਘਰ ਦੀ ਰਾਣੀ ਆ ਤੂੰ, ਐ ਕੋਈ ਫੁੱਦੂ ਗੱਲ ਥੋੜ੍ਹੀ ਆ, ਵਾਹ ਨੀ।
ਹੁਣ ਤਾਂ ਮੈਂ ਤੈਨੂੰ ਉਦਣ ਹੀ ਮਿਲਣ ਆਉਂਗੀ ਜਿੱਦੇ ਤੂੰ ਮੇਰਾ ਵਸੇਬਾ ਕਰ ਦੇਂਗਾ ਇੱਥੇ।
ਤੈਨੂੰ ਲੈ ਕੇ ਆਊਂ।
ਟਾਈਮ ਨਹੀਂ ਮੈਂ ਮਿਲਣ
ਤੈਨੂੰ ਲੈ ਜੂ ਰੋਂਦੀ ਨੂੰ ਕਾਰ ਰੀਬਨਾਂ ਵਾਲੀ, ਚੱਕਾ ਜਾਮ ਕਰਾਤਾ ਸਹੁਰੇ ਦੀ ਲਾਲ ਮਰੂਤੀ, ਤੈਨੂੰ ਲਿਆਊਂ ਵਿਆਹ ਕੇ, ਆ ਜਾ ਤੈਨੂੰ ਕਰਾ ਛੱਡ ਕੇ ਆਊਂ।
ਮਿੰਟ ਚ ਬਦਲ ਗਿਆ ਨਾ ਮੁੰਡੇ ਦੇ ਸਾਹਮਣੇ, ਅਖੇ ਮੈਂ ਨਹੀਂ ਲਿਆਇਆ ਕਹਿੰਦਾ।
ਉਹ ਸੌ ਕੇਰਾਂ ਦੇਖਣਾ ਪੈਂਦਾ, ਫਿਰ ਵਿਘਨ ਪੈ ਜੂ ਆਪਣੇ ਕੰਮ ਚ, ਮਗਰ ਲੱਗ ਜਾਣਗੇ। ਤੈਨੂੰ ਪਤਾ ਨਹੀਂ ਗੱਲਾਂ ਦਾ, ਸਾਡੇ ਪਰਿਵਾਰ ਹੋਰ ਹਿਸਾਬ ਦਾ, ਸਾਡੇ ਤਾਂ ਨਾਲ ਤੇ ਨਹੀਂ ਪਤਾ ਕਿਹੜੇ ਵੇਲੇ ਕਸ਼ਮੀਰ ਚ ਗੋਲਾ ਸਿੱਟ ਦੇਣ। ਸਾਡੇ ਹੈ ਨਹੀਂ ਬੰਦੇ ਭੈਣ ਚੋਦ ਦੇ, ਇਹ ਵਿਸ਼ਵਾਸ ਕਰਨ ਵਾਲੇ ਨਹੀਂ ਜਾਂਦੇ ਆ। ਉੱਤੋਂ ਤੈਨੂੰ ਪਤਾ ਕਿਹੜਾ ਟਾਈਮ ਆ, ਜਹਾਜ਼ ਚੱਲੀ ਜਾਂਦੇ ਆ।
ਦੇਖ ਲੈ ਤੇ 4 ਵੱਜਣ ਵਾਲੇ ਹੋਏ ਪਏ ਨੇ, ਹੈਂ, ਸਿੱਖ ਬੋਲਣ ਵਾਲਾ ਆ।
ਉਹ ਕੋਈ ਨਹੀਂ, ਤੂੰ ਫਿਕਰ ਨਾ ਕਰ। ਅੱਜ ਜਿਹੜੀ ਹੋ ਗਈ ਹੋ ਗਈ, ਮੈਂ ਗਲਤੀ ਮੰਨਦਾ, ਭੁੱਲ ਚੁੱਕ ਕਰ ਦੇ ਮਾਫ, ਹਾਨਣੇ ਹੋ ਗਈ ਗਲਤੀ ਨਹੀਂ। ਤੈਨੂੰ ਕਹੀ ਤੀ ਗੱਲ, ਏਦੂੰ ਬਾਅਦ ਨਹੀਂ ਫਿਰ ਜਿਹੜੀ ਗੱਲ ਹੋ ਗਈ, ਗੱਡ ਤਾ ਫੱਟੇ ਤੇ ਕਿੱਲ ਗੱਡ ਤਾ। ਤੈਨੂੰ ਕਹਿ ਤਾ, ਅੱਜ ਮੈਂ ਤੈਨੂੰ ਦੱਸਾਂ, ਚੁੰਨੀ ਨਾਲੋਂ ਪਾੜ ਕੇ ਰੁਮਾਲ ਲੈ ਜਾ, ਪੱਲੇ ਹੋਰ ਕੀ ਗਰੀਬਾਂ ਦੇ। ਤੇਰੇ ਨਾਲ ਪਾ ਲਈ ਗੰਢ ਮਿੱਠੀਏ ਨੀ, ਤੈਨੂੰ ਭਰ ਕੇ ਦੇਵਾਂ ਪਿਆਰ ਦੀ ਪੰਡ ਮਿੱਠੀਏ। ਆ ਜਾ, ਤੈਨੂੰ ਕਹਿ ਤਾ, ਹੁਣ ਨਾ ਤੂੰ ਫਿਕਰ ਕਰ। ਅਜੇ ਲੰਘ ਚੱਲ ਸੱਪ।
ਮੈਂ ਮਿੱਠੇ ਪੋਚੇ ਤਾਂ ਬੜੇ ਮਾਰ ਲੈਣਾ। ਮਿੰਟ ਚ ਮਨਾ
ਓਏ ਲੈਣਾ। ਸੌ ਕਰਨਾ ਪੈਂਦਾ ਪਿਆਰ, ਕੀ ਤੈਨੂੰ ਦੱਸਾਂ, ਜੀ ਨਹੀਂ ਲੱਗਦਾ ਪਿੰਡ ਵੀ।
ਜੀ ਤਾਂ ਮੇਰਾ ਵੀ ਨਹੀਂ ਲੱਗਦਾ, ਤਾਂ ਹੀ ਤਾਂ ਤੈਨੂੰ ਕਹਿੰਨੀ ਆ ਕਿ ਕਰ ਲਾ ਕੋਈ ਹੀਲਾ।
ਸਾਡੇ ਤਾਂ ਉਹ ਕੰਮ ਆ, ਮੇਰੀ ਬੇਬੇ ਦੇ ਗੰਡਾਸੇ ਵਾਂਗੂ ਬਾਈ ਦੀ ਬਤੇਰੀ ਮਿਸ ਕਾਲ ਮਿੱਤਰਾ, ਹੈਂ, ਬੰਤ ਤਾਂ ਰੱਖਦਾ। ਆ ਜਾ ਲੰਘ ਚੱਲ, ਕਈ ਵਾਰੀ ਨਾ ਜਾਣੀ ਕੋਈ ਬੰਦਾ ਕਬੰਦਾ ਟੱਕਰ ਜਾਂਦਾ।